ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਨੇ ਮੇਰੇ ਦੋਸਤ ਮਿੱਤਰ, ਭਤੀਜ ਭਤੀਜੀਆਂ? ਆ ਮੋਟਰ ਤੇ ਆਇਆ ਪਿਆ, ਖੇਤਾਂ 'ਚ ਆਇਆ ਤੀ। ਹੋਰ ਦੱਸੋ ਗੱਲਬਾਤ। ਹੁਣ ਨਹਾ ਧੋ ਕੇ, ਨਹਾਤਾ ਪਿਆ ਤਾਂ ਹੈਗਾ ਹੀ ਆ, ਕੱਪੜੇ ਪਾ ਕੇ ਚੱਲਦੇ ਆ ਫਤਿਹਗੜ੍ਹ ਸਾਹਿਬ। ਮੈਨੂੰ ਕੰਮ ਅੱਜ ਕੋਈ ਪਰਸਨਲ। ਤੇ ਜਿਹੜੇ ਕਣਕ ਦੇ ਬੀਜਣੇ ਨੇ ਢਾਈ ਕਿੱਲੇ, ਉਹ ਅੱਜ ਦੁਪਹਿਰ ਬਾਅਦ ਤਿਆਰ ਕਰਾਂਗੇ, ਕੱਲ ਨੂੰ ਬੀਜ ਦਾਂਗੇ ਗਿਆਰਾਂ ਬਾਰਾਂ ਵਜੇ ਨੂੰ। ਤੇ ਇੱਕ D A P ਦਾ ਬਹੁਤ ਰੌਲਾ ਪਿਆ ਪਿਆ ਯਾਰ, ਆਪਣੇ ਵੀ D A P ਲੈਣ ਗਏ ਵੇ ਨੇ, ਆ ਜਾਣਗੇ। ਆਪਾਂ ਆਪਣੇ ਕੋਲ ਪੰਦਰਾਂ ਕੁ ਥੈਲੇ ਘਟਦੇ ਸੀਗੇ, ਬਾਕੀ ਪਹਿਲਾਂ ਲਿਆਂਦਾ ਸੀ ਆਪਾਂ। ਹੋਰ ਦੱਸੋ, ਠੀਕ ਹੋ? ਹੋਰ ਸੁਣਾਓ ਗੱਲਬਾਤ। ਚੱਲਦੇ ਆਂ ਜੀ ਘਰ ਨੂੰ। ਨੀ ਕਹਿੰਦਾ ਉਹੀ ਹੁੰਦੇ ਜੱਟ, ਕਹਿੰਦਾ ਉਹੀ ਹੁੰਦਾ। ਹਾਂਜੀ ਦੋਸਤੋ, ਰੋਟੀ ਰੂਟੀ ਖਾ ਕੇ ਹੁਣ ਚੱਲਦੇ ਆਂ ਆਪਾਂ ਸ਼ਹਿਰ ਨੂੰ, ਜੁੜੇ ਰਹੋ। ਕੱਲ ਮੈਂ ਕਿਹਾ ਸੀ ਕਿ ਕਣਕ ਬੀਜਣੀ ਆ, ਹਜੇ ਯਾਰ ਕੋਈ ਰਹਿੰਦਾ ਏ ਦਿੱਕਤ ਆ, ਹਜੇ ਗੱਠਾਂ ਜੀਆਂ ਬਣਾਉਣ ਤੋਂ ਚੱਕਣ ਤੋਂ ਰਹਿੰਦੀਆਂ ਨੇ, ਉਹ ਦੁਪਹਿਰ ਬਾਅਦ ਚੱਕੀਆਂ ਜਾਣਗੀਆਂ, ਫਿਰ ਦੁਪਹਿਰ ਬਾਅਦ ਖੇਤ ਤਿਆਰ ਕਰਾਂਗੇ। ਢਾਈ ਕਿੱਲੇ ਹੋਣੇ ਜਿਹੜੇ ਹਜੇ ਬੀਜਣੇ ਨੇ, ਬਾਕੀ ਦਾ ਹਜੇ ਆਪਾਂ ਰੌਣੀ ਕਰ ਰਹੇ ਹਾਂ, ਹਜੇ ਜੀਰੀ ਵੀ ਵੱਢਣ ਤੋਂ ਖੜੀ ਆ ਆਪਣੀ। ਜੁੜੇ ਰਹੋ। ਓਕੇ ਜੀ ਦੋਸਤੋ, ਹੁਣ ਜਾਨਾ ਸ਼ਹਿਰ ਨੂੰ। ਆ ਬਦਾਮ ਛਿੱਲ ਕੇ ਹਟਿਆ, ਕੱਦੀ ਚੂੰ ਚੂੰ ਕਰਦੀ ਆ ਕਿ ਮੈਨੂੰ ਪਾ। ਤੇ ਤੁਸੀਂ ਵੀ ਭਤੀਜੇ ਭਤੀਜਿਓ ਰਾਤ ਨੂੰ ਬਦਾਮ ਭਿਉਂ ਕੇ ਰੱਖ ਲਿਆ ਕਰੋ, ਪੰਦਰਾਂ ਗਿਰੀਆਂ ਸਵੇਰੇ ਛਿੱਲ ਕੇ ਖਾਇਆ ਕਰੋ ਯਾਰ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ, ਜਿਨ੍ਹਾਂ ਦੇ ਛੋਟੇ ਬੱਚੇ ਨੇ ਚਾਰ ਪੰਜ ਸਾਲ ਦੇ, ਸਕੂਲ ਪੜ੍ਹਦੇ ਨੇ, ਉਹ ਪੰਜ ਗਿਰੀਆਂ ਜ਼ਰੂਰ ਰਾਤ ਨੂੰ ਭਿਉਂ ਦਿਆ ਕਰੋ, ਸਵੇਰੇ ਦਿਆ ਕਰੋ ਬੱਚਿਆਂ ਨੂੰ। ਲਵ। ਹਾਂਜੀ ਦੋਸਤੋ, ਡਾਈ ਲਾ ਰਹੇ ਆ, ਡਾਈ ਲਾਹੇ ਤੋਂ ਜਾਂ ਟਰੈਲੀ ਨਿਕਲ ਗਈ, ਫੇਰ ਆਉਣਾ ਫਤਿਹਗੜ੍ਹ ਸਾਹਿਬ ਨੂੰ। ਉਹ ਠੀਕ ਹੋ? ਲੱਭ ਜੂਗਾ ਤੁਹਾਨੂੰ ਟਰੱਕ ਭਰ ਕੇ। ਹਾਂਜੀ, ਓਕੇ ਰਿਪੋਰਟ। ਹਾਂਜੀ ਦੋਸਤੋ, ਚੱਲਦੇ ਆ ਸ਼ਹਿਰ ਨੂੰ ਹੁਣ, ਗੱਡੀ ਸਟਾਰਟ ਆ। ਆ ਕੇ ਫਿਰ ਸ਼ਾਮ ਨੂੰ ਪੰਜ ਵਜੇ ਖੇਤ ਤਿਆਰ ਕਰਾਂਗੇ।
ਮੈਂ ਚਾਚੇ ਨਾਲ।
ਨਾ ਨਾ, ਕੋਈ ਨਾ ਕੋਈ ਨਾ। ਮੈਂ ਨਾ ਯਾਰ ਫਤਿਹਗੜ੍ਹ ਸਾਹਿਬ ਨੂੰ ਜਾ ਰਿਹਾ ਸੀ, ਆਪਣੇ ਭਤੀਜ ਨੇ ਪਟਿਆਲੇ ਤੋਂ।
ਹਾਂਜੀ,
ਹਾਂਜੀ ਹਾਂਜੀ।
ਅੱਛਾ, ਮੋਹਾਲੀ ਤੋਂ ਆਏ ਸੀ।
ਪਟਿਆਲੇ ਤੋਂ। ਹਾਂਜੀ, ਪੇਪਰ ਦੇ ਕੇ ਜੀ।
ਠੀਕ ਆ ਠੀਕ ਆ। ਭਤੀਜ ਕਹਿੰਦੇ ਅਸੀਂ ਪੰਜ ਕਿਲੋਮੀਟਰ ਮੋਟਰਸਾਈਕਲ ਮੋੜ ਕੇ ਲਿਆਏ ਆ ਮਗਰੋਂ। ਹੋਰ ਸੇਵਾ ਦੱਸੋ ਪੁੱਤ,
ਬਸ ਜੀ
ਨਾ ਹੀ ਬਾਜੀ
ਖਾਣਾ ਪੀਣਾ ਕੁਛ
ਬਸ, ਮਿਲਣੇ ਉਹੀ ਬਹੁਤ ਹੈ ਜੀ।
ਬਸ ਬਾ ਮਿਲਣਾ ਹੀ ਗਈ ਤੁਹਾਨੂੰ।
ਦੱਸ ਦੋ, ਫੇਰ ਨਾ ਕਹਿ ਦਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਆ?
ਹਾਂ, ਵਧੀਆ ਜੀ, ਤੁਸੀਂ ਦੱਸੋ ਜੀ।
ਹੋਰ ਘਰ ਪਰਿਵਾਰ ਠੀਕ ਆ ਸਾਰਿਆਂ ਦਾ?
ਹਾਂਜੀ ਹਾਂਜੀ।
ਵਧੀਆ ਜੀ, ਵਧੀਆ ਜੀ।
ਓਕੇ ਆ ਕੰਮ? ਚਾਹ ਚੂ ਪਿਲਾਵਾਂ ਤੁਹਾਨੂੰ?
ਨਾ ਜੀ ਨਾ, ਓਕੇ
ਦੱਸ ਦੋ ਦੱਸ ਦੋ
ਬਸ ਤੁਹਾਨੂੰ ਮਿਲਣੇ ਬਹੁਤ ਆ ਜੀ।
ਬਸ ਤੁਹਾਨੂੰ ਮਿਲਿਆ, ਚਾਹ ਪੀ ਲਈ।
ਯਾਰ, ਫੇਰ ਨਾ ਕਹਿਓ ਕਿ ਹਾਂ ਪੁੱਛਿਆ ਨਹੀਂ ਚਾਚੇ ਨੇ।
ਨਾ ਨਾ, ਇਹ ਚਾਚਾ ਗ੍ਰੇਟ ਆ ਚਾਚਾ, ਚਾਚਾ ਇੱਕ ਨੰਬਰ ਹੀ।
ਓਕੇ ਆ ਕੰਮ? ਨਾ ਨਾ, ਠੀਕ ਆ ਠੀਕ ਆ। ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਯਾਰ।
ਲਵ you ਜੀ।
ਹਾਂ ਜੀ ਹਾਂ, ਆ ਗਿਆ। ਆ ਵੀ ਭਤੀਜ ਨੇ ਆਪਣੇ। ਹਾਂਜੀ, ਆ ਭਤੀਜ ਆ ਗਏ। ਠੀਕ ਹੋ? ਆਇਆ ਤੂੰ ਵੀ ਆ ਜਾ, ਇੱਧਰ ਆ ਜਾ।
ਐਨ ਵਧੀਆ ਜੀ, ਵਧੀਆ।
ਕਿੱਧਰ ਜਾ ਰਹੇ ਸੀ ਤੁਸੀਂ?
ਬਸ ਚਾਵਲੇ ਚੱਲੇ ਤੇ ਜੀ।
ਅੱਛਾ, ਠੀਕ ਆ ਠੀਕ ਆ।
ਅਸੀਂ ਕਿਹਾ ਚਾਚਾ ਜੀ ਕੋਲ ਖੜ ਜੰਨੇ ਆ।
ਨਾ ਕੋਈ ਚੱਕਰ ਨਹੀਂ, ਸਮਾਨ ਵਧੀਆ ਹੁੰਦਾ ਯਾਰ ਉਹਦਾ।
ਹਾਂ ਜੀ, ਉਹ ਵੀ ਠੀਕ ਆ ਗੱਲਾਂ।
ਮੈਂ ਅਫਗਾਨੀ ਲੈ ਕੇ ਗਿਆ ਦੋ ਤਿੰਨ ਵਾਰ। ਹਾਂਜੀ ਦੋਸਤੋ, ਸਰਹੰਦ ਆ ਗਏ ਆਪਾਂ।
ਹਾਂਜੀ, ਦੇਖ ਲਓ ਭਤੀਜਿਓ, ਫਿਰ ਮਨ ਖੁਸ਼ ਹੋ ਜਾਂਦਾ ਏ ਜਦੋਂ ਐ ਭਤੀਜ ਇੰਨੀ ਦੂਰ ਤੋਂ ਯਾਰ ਮਿਲਣ ਆਉਂਦੇ ਹੈਗੇ ਨੇ, ਠੀਕ ਆ ਨਾ। ਵਿਚਾਰੇ ਉਹ ਪੰਜ ਕਿਲੋਮੀਟਰ ਲੰਘੇ ਦੀ ਪਿੱਛੇ ਮੋਟਰਸਾਈਕਲ ਲੈ ਕੇ ਆਏ ਨੇ। ਅੱਗੇ ਉਹ ਬੇਨਤੀ ਕਰਦਾ, ਤੁਹਾਡੇ ਜਜ਼ਬੇ ਨੂੰ ਮੈਂ ਸਲਾਮ ਕਰਦਾ ਭਤੀਜਿਓ, ਪਰ ਤੁਸੀਂ ਮੈਨੂੰ ਜਦ ਮੈਂ ਪਟਿਆਲੇ ਸ਼ਹਿਰ ਆਇਆ ਉਹਨਾਂ ਉੱਥੇ ਉਹ ਮਿਲ ਲਿਆ ਕਰੋ, ਐਂ ਕਾਹਲੀ ਨਾ ਕਰਿਆ ਕਰੋ, ਸਲੋ ਚਲਾਇਆ ਕਰੋ ਮੋਟਰਸਾਈਕਲ। ਬਾਕੀ ਤੁਹਾਨੂੰ ਲੱਭ ਜੂਗਾ ਮੇਰੇ ਜਿਗਰ ਦੇ ਟੋਟਿਆਂ। ਤੇ ਹੁਣ ਪਹਿਲਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਦੇ ਹਾਂ। ਹਾਂਜੀ, ਮੱਥਾ ਟੇਕ ਲਈਏ ਜੀ, ਫਿਰ ਮਿਲਦੇ ਹਾਂ ਆਪਾਂ ਭਤੀਜ ਭਤੀਜੀ ਦੋਸਤਾਂ ਮਿੱਤਰਾਂ ਨੂੰ, ਤੇ ਫਿਰ ਜਿਹੜੇ ਕੰਮ ਆਇਆ ਮੈਂ ਉੱਥੇ ਆਪਾਂ ਫਿਰ ਜਾ ਕੇ ਆਉਣੇ ਆ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਆਪਾਂ। ਸੁਣਾਓ ਨਵੀਂ ਤਾਜੀ।
ਵਧੀਆ।
ਵਧੀਆ ਜੀ ਵਧੀਆ।
ਆ ਭਤੀਜ ਆ ਗਏ ਯਾਰ।
ਜਾਂਦੇ ਵੇਲੇ ਤੈਨੂੰ ਦੇਖ ਲਿਆ, ਮੈਂ
ਨਾ
ਓਕੇ ਓਕੇ
ਕਿਹਾ ਚਾਚਾ
ਨਾ ਕੋਈ ਨਾ ਕੋਈ ਨਾ,
ਰਿਪੋਰਟਾਂ ਜੀ।
ਕੇ ਰੁਕਦੇ ਆ ਮਾੜਾ ਜਿਹਾ।
ਆਪਣੇ ਜਿਗਰ ਦੇ ਟੋਟੇ ਆ ਗਏ।
ਗੱਡੀ ਪਛਾਣ ਲਈ ਜੀ।
ਨਾ ਨਾ ਕੋਈ ਨਾ ਕੋਈ ਨਾ, ਮੈਂ ਭੁੱਲ ਗਿਆ ਕਿਹੜਾ ਪਿੰਡ ਆ ਤੁਹਾਡਾ।
ਹਾਂਜੀ ਤਲਾਣੀ।
ਹਾਂ ਓਏ ਹਾਂ, ਕਿੰਨੀ ਵਾਰ ਤਾਂ ਮਿਲੇ ਆਪਾਂ, ਦਿਮਾਗ ਚੋਂ ਨਿਕਲ ਜਾਂਦਾ ਯਾਰ ਭਤੀਜ। ਹੋਰ ਦੱਸ ਨਵੀਂ ਤਾਜੀ, ਓਕੇ ਆ?
ਬਹੁਤ ਵਧੀਆ
ਓਕੇ ਰਿਪੋਰਟਾਂ ਜੀ,
ਐਨ
ਚਾਚਾ ਜੀ,
ਓਕੇ।
ਓਕੇ ਰਿਪੋਰਟ ਆ?
ਹਾਂਜੀ, ਫੁੱਲ।
ਓਕੇ ਓਕੇ ਪੂਰੀ ਜੀ।
ਠੀਕ ਐ, ਐਨ ਓਕੇ ਚਾਹੀਦੀ ਆ ਭਤੀਜ।
ਹਾਂਜੀ,
ਹੋਰ ਕੋਈ ਨਵੀਂ ਤਾਜੀ?
ਬਾ ਓਕੇ ਪੂਰੀ।
ਬਸ ਜੀ ਬਸ, ਤੁਸੀਂ ਦੱਸੋ ਜੀ।
ਨਾ ਓਕੇ ਆ ਪੂਰਾ ਕੰਮ, ਮਾਹੌਲ ਬਣਿਆ ਪਿਆ।
ਤੁਸੀਂ ਖਾਣਾ ਪੀਣਾ ਜੀ?
ਨਾ ਫੁੱਲ ਆ ਭਤੀਜ, ਚਾਹ ਪੀ ਕੇ ਹਟਿਆ ਉਰੇ।
ਅੱਛਾ ਜੀ।
ਹਾਂ, ਪ੍ਰਸ਼ਾਦਾ ਛਕ ਲਿਆ ਸੀਗਾ। ਹਾਂਜੀ, ਗੁਰਦੁਆਰਾ ਸਾਹਿਬ ਇਹ ਖੜੇ ਆ ਜੀ। ਆ ਮੇਰੇ ਭਤੀਜ ਆ ਗਏ ਆ। ਭਤੀਜ ਵੀ ਆਪਣੇ ਯੂਨੀਵਰਸਿਟੀ ਪੜ੍ਹਦੇ ਹੋ?
ਹਾਂਜੀ ਹਾਂਜੀ,
ਠੀਕ ਆ ਠੀਕ ਆ। ਭਤੀਜ ਆਪਣੇ ਹੈਗੇ ਨੇ ਖੰਨੇ ਸਾਈਡ ਤੋਂ। ਹੋਰ ਕੋਈ ਨਵੀਂ ਤਾਜੀ ਗੱਲਬਾਤ ਆ?
ਵਧੀਆ ਜੀ।
ਵਧੀਆ ਏ?
ਹਾਂਜੀ ਹਾਂਜੀ।
ਚੱਲ ਠੀਕ ਆ ਠੀਕ ਆ ਪੁੱਤ, ਮਾਰੂੰਗਾ ਤੁਹਾਡੇ ਕਾਲਜ ਕਿੱਦਣੇ ਗੇੜਾ ਯਾਰ। ਹਾਂ, ਲੱਭ ਜੂਗਾ ਤੁਹਾਨੂੰ ਯਾਰ। ਹਾਂਜੀ, ਫਤਿਹਗੜ੍ਹ ਸਾਹਿਬੇ ਖੜੇ ਆ। ਆਪਣਾ ਭਤੀਜ ਕਿਹੜਾ ਪਿੰਡ ਆ?
ਟਿੰਬਰ ਵਾਲੇ ਜੀ।
ਅੱਛਾ, ਉਧਰ ਮਲੌਦ ਸਿਉੜੇ ਵਾਲੇ ਪਾਸੇ।
ਹਾਂਜੀ, ਮਲੌਦ ਕੋਲ ਜੀ। ਹਾਂਜੀ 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 ਹਾਂਜੀ।
ਹੋਰ ਕੀ ਕਰਨ ਆਇਆ ਤੀ ਅੱਜ?
ਬਸ ਜੀ ਕਾਲਜ ਮਾਤਾ ਗੁਜਰੀ। ਹਾਂਜੀ ਹਾਂਜੀ, ਐਨ ਵਧੀਆ, ਠੀਕ ਹੈ, ਤੁਸੀਂ ਦੱਸੋ ਜੀ?
ਅੱਛਾ, ਠੀਕ ਆ ਠੀਕ ਆ। ਹੋਰ ਠੀਕ ਆ, ਓਕੇ ਆ ਕੰਮ ਐਨ ਵਧੀਆ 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 ਭਤੀਜ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਮਿੱਤਰ ਪਿਆਰਿਓ, ਇੱਥੇ ਸਰਹੰਦ ਹੈਗਾ ਸਿਟੀ ਸੈਂਟਰ, ਵੇਟ ਕਰ ਰਿਹਾ ਸੀ ਕਿਸੇ ਨੂੰ ਮਿਲਣਾ ਤੀ ਯਾਰ। ਉਹ ਕਹਿੰਦਾ ਹਜੇ ਘੰਟਾ ਡੇਢ ਘੰਟਾ ਲੱਗੂਗਾ। ਜ਼ਮੀਨ ਤਾਂ ਫਿਰ ਕੱਲ ਨੂੰ ਹੀ ਤਿਆਰ ਕਰੀ ਜਾਊਗੀ, ਕਿਉਂਕਿ ਇੱਥੇ ਉਹ ਸੱਤ ਸਾਢੇ ਛੇ ਸੱਤ ਵੱਜ ਜਾਣੇ ਨੇ। ਬਾਕੀ ਚੱਲਦੇ ਆ ਉਧਰ ਨੂੰ, ਚਾਹ ਚੂ ਪੀਂਦੇ ਆ ਕਿਤੇ ਜਾ ਕੇ। ਹਾਂਜੀ, ਆ ਸਰਹੰਦ ਖੜੇ ਆ ਡੋਮੀਨੋਜ਼, ਆ ਮੇਰੇ ਭਤੀਜ ਨੇ। ਉਹ ਠੀਕ ਹੋ ਮੁੰਡਿਓ?
ਹਾਂਜੀ ਹਾਂ, ਐਨ ਓਕੇ ਜੀ।
ਓਕੇ ਆ ਰਿਪੋਰਟ? ਉਹ ਭਾਈ ਜਿਹੜੇ ਸਰਹੰਦ ਵਾਲੇ ਨੇ ਇੱਥੇ ਮੇਰੇ ਭਤੀਜ ਭਤੀਜੀਆਂ ਜਿਹੜੇ ਕਾਲਜ 'ਚ ਪੜ੍ਹਦੇ ਨੇ, ਆ ਜਾਇਆ ਕਰੋ ਭਾਈ ਇਹਨਾਂ ਦੇ ਡੋਮੀਨੋਜ਼ ਵਾਲਿਆਂ ਦੇ, ਵਧੀਆ ਖਿਲਾਉਣਗੇ ਤੁਹਾਨੂੰ ਪੀਜ਼ਾ।
ਹਾਂਜੀ। ਬਾਕੀ ਚਾਚੇ ਨੂੰ ਫੋਲੋ ਵੀ ਕਰੋ, ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ।
ਨਾ ਨਾ ਉਹ ਕੋਈ ਨਾ, ਉਹ ਕੋਈ ਚੱਕਰ ਨਹੀਂ ਭਤੀਜਾ, ਲੱਭ ਜੂਗਾ ਤੁਹਾਨੂੰ ਯਾਰ। ਠੀਕ ਆ ਠੀਕ ਆ। ਹਾਂਜੀ ਮਿੱਤਰ ਪਿਆਰਿਓ, ਜਾਣ ਲੱਗਿਆ ਸੀ, ਹੁਣ ਮੇਰੇ ਆ ਭਤੀਜ ਆ ਗਏ। ਆ ਭਤੀਜ ਆਪਣੇ ਲੋਕਲੇ ਨੇ ਇੱਥੋਂ ਸਰਹੰਦ ਤੋਂ। ਹੋਰ ਦੱਸੋ ਭਤੀਜਿਓ, ਓਕੇ ਰਿਪੋਰਟ ਆ?
ਹਾਂਜੀ ਹਾਂਜੀ, ਓਕੇ ਜੀ, ਓਕੇ ਜੀ।
ਨੰਬਰ ਵਧੀਆ ਲੈਣੇ ਨੇ ਪੁੱਤ, ਠੀਕ ਆ? ਤੇ ਮਾਂ ਬਾਪ ਦੇ ਪੈਰੀ ਹੱਥ ਲਾਇਆ ਕਰੋ ਯਾਰ, ਬਹੁਤ ਕੁਛ ਆਨੰਦ ਆਉਂਦਾ ਏ, ਬੰਦਾ ਬਹੁਤ ਉੱਪਰ ਜਾਂਦਾ ਏ।
ਸਹੀ ਗੱਲ।
ਹਾਂ, ਭਤੀਜ ਮਿਲ ਗਏ ਸੀਗੇ ਯਾਰ, ਭਤੀਜ ਫਿਰ ਧੱਕਾ ਕਰ ਜਾਂਦੇ ਨੇ ਕਿ ਚਾਚੇ ਆ ਵੀ ਖਾ ਆ ਵੀ ਖਾ। ਲੱਭ ਜੂਗਾ ਮੇਰੇ ਭਤੀਜਿਆਂ ਨੂੰ ਦਿਲ ਤੋਂ। ਤੇ ਆਹ ਲਈਆਂ ਨੇ ਬੋਤਲਾਂ ਜੀਆਂ ਐਨਰਜੀ ਡਰਿੰਕ ਵਾਲੀਆਂ। ਪਹਿਲਾਂ ਮੈਨੂੰ ਐ ਸੀ ਕਿ ਸਰਹੰਦ ਮਿਲਣੀਆਂ ਨਹੀਂ ਹੈਗੀਆਂ, ਫਿਰ ਮੇਰੇ ਦਿਮਾਗ 'ਚ ਇੱਕ ਆ ਗਿਆ ਇੱਕ ਸ਼ੋਰੂਮ ਜਾਂ, ਮੈਂ ਕਿਹਾ ਹੈਗਾ, ਮੈਂ ਕਿਹਾ ਉੱਥੇ ਟਰਾਈ ਕਰਕੇ ਦੇਖ ਲੈਂਦੇ ਆ ਜੇ ਮਿਲ ਗਈਆਂ। ਚਲੋ ਇੰਨਾ ਸ਼ੁਕਰ ਮਿਲ ਗਈਆਂ, ਸਾਰਾ ਕੁਝ ਹੀ ਹੈਗਾ ਇਹਨਾਂ ਕੋਲ।
ਦੋਸਤੋ, ਅੱਜ ਨਾ ਕੰਮ ਲੇਟ ਹੋ ਗਿਆ, ਕਿਤੇ ਗਿਆ ਵਿਆ ਸੀ, ਜ਼ਰੂਰੀ ਕੰਮ ਸੀਗਾ ਯਾਰ। ਦੇਖ ਲਓ, ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਯਾਰ। ਅੱਜ ਬਲੌਗ ਵੀ ਕਿਤੇ ਅੱਠ ਵਜੇ ਤੱਕ ਪਊਗਾ, ਅੱਠ ਸਵਾ ਅੱਠ ਤੱਕ। ਮਤਲਬ ਮਿਲਣਾ ਤੇ ਜਿਹਨੂੰ ਯਾਰ, ਉਹ ਆਪਣੀ ਫੈਮਿਲੀ ਨੂੰ ਲੈ ਕੇ ਕਿਤੇ ਗਿਆ ਵਿਆ ਸੀ, ਉਹ ਲੇਟ ਆਇਆ ਯਾਰ। ਹੁਣ ਪਿੰਡ ਨੂੰ ਜਾ ਰਹੇ ਹਾਂ, ਫਤਿਹਗੜ੍ਹ ਸਾਹਿਬ ਪਹੁੰਚੇ ਹਾਂ ਹਜੇ ਯਾਰ। ਘਰੇ ਆ ਗਏ ਦੋਸਤੋ, ਹੁਣੇ ਆਏ ਆ ਘਰ। ਹਾਂਜੀ ਦੋਸਤੋ, ਆ ਗਏ ਘਰੇ ਆਪਾਂ, ਹੁਣੇ ਆਏ ਆ। ਹੋਰ ਦੱਸੋ ਗੱਲਬਾਤ, ਠੀਕ ਹੋ? ਵਧੀਆ ਗਿਆ ਅੱਜ ਦਾ ਦਿਨ। ਅੱਜ ਬਹੁਤ ਦੋਸਤ ਮਿੱਤਰ ਭਤੀਜ ਭਤੀਜੀਆਂ ਮਿਲੇ ਤੇ ਅੱਜ ਭਤੀਜ ਭਤੀਜੇ ਨੇ ਧੱਕੇ ਨਾਲ ਬਰਗਰ ਖਿਲਾਤਾ। ਧੰਨਵਾਦ ਤੁਹਾਡਾ ਭਾਈ ਸਾਰਿਆਂ ਦਾ। ਕੋਈ ਗੱਲ ਨਹੀਂ, ਕਦੇ ਤੁਹਾਨੂੰ ਮੈਂ ਵੀ ਚਾਹ ਪਿਲਾਉਂਗਾ। ਓਕੇ, ਲਵ you. ਨੋ ਆ ਟਿੰਮੀ ਟੌਂ ਫਿਰਦੇ ਨੇ ਭਾਈ। ਚਲ।